ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਆਏ ਹਾਂ ਜੀ ਦੋ ਐਚ ਐਫ cross ਦੇ ਵਿੱਚ ਵਹਿੜਾਂ ਲੈ ਕੇ। ਸੋ ਦੋਸਤੋ, ਇਹਨਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਜਿਹੜੀ ਆ ਫੁੱਲ ਜ਼ਰੂਰ ਉਸ ਦੀ ਸ਼ੇਅਰ ਕਰਾਂਗੇ ਜੀ। ਉਸ ਤੋਂ ਪਹਿਲਾਂ ਜਿਹੜਾ ਏਰੀਆ ਉਹ ਦੋਸਤੋ ਤੁਸੀਂ ਵੇਖ ਸਕਦੇ ਹੋ ਜੀ, ਵਿਲੇਜ ਜਿਹੜਾ ਹੈਗਾ ਪਿੰਡ ਅਲਗੋਂ ਹੈਗਾ ਜੀ, ਜ਼ਿਲ੍ਹਾ ਜਿਹੜਾ ਤਰਨਤਾਰਨ, ਤਹਿਸੀਲ ਪੱਟੀ ਹੈਗੀ ਹੈ ਦੋਸਤੋ, ਪੰਜਾਬ ਸਟੇਟ ਹੈਗਾ ਦੋਸਤੋ, ਖਹਿਰਾ ਡੇਅਰੀ ਫਾਰਮ ਹੈਗਾ। ਓਨਰ ਇਸ ਦੇ ਜਿਹੜੇ ਵੀਰ ਜਗਰੂਪ ਸਿੰਘ ਜੀ ਹਨ, ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਦੋਸਤੋ ਉੱਪਰ ਦਿੱਤੇ ਗਏ ਹਨ, ਅਠਾਨਵੇਂ ਸੱਤ ਸੌ ਇਕਿਆਸੀ ਤੇਤੀ ਇੱਕ ਸੌ ਚੁਹੱਤਰ, ਚੁਰਾਸੀ ਤਿੰਨ ਸੌ ਛਿਹੱਤਰ ਚੌਂਤੀ ਨੌ ਸੌ ਦੋ ਦੋਸਤੋ ਕੰਟੈਕਟ ਨੰਬਰ ਹੈ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਹਰ ਸਮੇਂ ਆਉਣ ਵਾਲਾ ਜਿਹੜਾ ਪਸ਼ੂ ਨਵੇਂ ਆ ਤੁਸੀਂ ਖਰੀਦ ਸਕਦੇ ਹੋ। ਮੱਝਾਂ ਤੇ ਗਾਵਾਂ ਵੀਰ ਹੋਣਾ ਦਾ ਵਪਾਰ ਦਾ ਕੰਮ ਆ। ਸੋ ਆਪਾਂ ਚੱਲਦੇ ਹਾਂ, ਦੋ ਐਨੀਮਲ ਵੀਰ ਹੋਣਾ ਦੇ ਕੋਲ ਅੱਜ ਆਏ ਨੇ ਗਾਵਾਂ, ਉਹਨਾਂ ਬਾਰੇ ਆਪਾਂ ਜਾਣਕਾਰੀ ਵੀਰ ਹੋਣਾ ਦੇ ਕੋਲੋਂ ਲੈ ਲੈਂਦੇ ਹਾਂ, ਪੁੱਛ ਲੈਂਦੇ ਹਾਂ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਆ। ਸੋ ਜਗਰੂਪ ਸਿੰਘ ਵੀਰ ਜੀ, ਦੋ ਆਪਣੇ ਕੋਲ ਅੱਜ ਐਨੀਮਲ ਆਏ ਨੇ।
ਹਾਂਜੀ ਵੀਰ ਜੀ।
ਠੀਕ ਆ ਜੀ। ਆਪਾਂ ਜੇ ਇਸ ਪਹਿਲੀ ਵਹਿੜ ਦੀ ਗੱਲ ਕਰੀਏ ਤਾਂ ਇਹ ਕਿੰਨਵਾਂ ਸੂਆ ਆ ਸੂਣ ਜਾ ਰਹੀ ਹੈ ਜੀ?
ਇਹ ਵੀਰ ਜੀ ਦੂਜਾ ਸੂਆ ਸੂਣ ਜਾ ਰਹੀ ਹੈ।
ਠੀਕ ਆ ਜੀ। ਐਚ ਐਫ cross ਦੇ ਵਿੱਚ ਆ ਜਾਂਦੀ ਹੈ ਜੀ।
ਹਾਂਜੀ, ਕ੍ਰਾਸ 'ਚ ਹੀ ਆ ਜਾਂਦੀ ਹੈ।
ਠੀਕ ਆ ਜੀ, ਦੂਜਾ ਸੂਆ ਸੂਣ ਜਾ ਰਹੀ ਹੈ। ਤੇ ਵੀਰ ਜੀ ਕਿੰਨੇ ਕੁ ਦਿਨ ਹਜੇ ਲੈ ਜਾਏਗੀ?
ਵੀਰ ਜੀ ਇਹ ਨੌ ਦਸ ਦਿਨ ਲੈ ਛੱਡ ਛੱਡ ਲੈ ਜੂਗੀ।
ਠੀਕ ਆ ਜੀ, ਨੌ ਦਸ ਦਿਨ ਲੈ ਜਾਏਗੀ। ਠੀਕ ਹੈ ਜੀ। ਬਾਕੀ ਵੀਰ ਜੀ ਆਪਣਾ ਵਪਾਰ ਦਾ ਕੰਮ ਆ, ਜਿਹੜੇ ਵੀਰ ਆਪਣੇ ਨਵੇਂ ਜੁੜੇ ਆ ਉਹਨਾਂ ਨੂੰ ਵੀ ਦੱਸਣਾ ਜ਼ਰੂਰ ਬਣਦਾ, ਵਪਾਰ ਦਾ ਕੰਮ, ਪਸ਼ੂ ਵਪਾਰ ਦੀ ਲਾਈਨ 'ਚ ਆਪਣੇ ਕੋਲ ਆਉਂਦੇ ਰਹਿੰਦੇ ਨੇ।
ਹਾਂਜੀ ਵੀਰ ਜੀ।
ਠੀਕ ਆ ਜੀ। ਕਿਸਾਨ ਵੀਰੋ, ਦੂਜਾ ਸੂਆ ਸੂਣ ਜਾ ਰਹੀ ਹੈ ਵੀਰ ਹੋਣਾ ਦੇ ਕੋਲ ਵਹਿੜ ਆ, ਤਕਰੀਬਨ ਅੱਠ ਕੁ ਦਿਨ ਹਜੇ ਲੈ ਜਾਏਗੀ। ਤੇ ਵੀਰ ਜੀ ਪਹਿਲੇ ਸੂਬੇ ਦਾ ਜੇ ਆਪਾਂ Milk ਦੀ ਗੱਲ ਕਰੀਏ, ਕੁਝ ਦੱਸਿਆ ਆਪਾਂ ਨੂੰ ਕਿੰਨਾ ਕੁ Milk ਕੀਤਾ ਪਹਿਲੇ ਸੂਬੇ ਨੇ?
ਇਹ ਵੀਰ ਜੀ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਚਵਾਇਆ ਗਾਂ ਨੇ।
ਠੀਕ ਆ ਜੀ, ਠੀਕ ਆ। ਸੋ ਇੱਕ ਰੰਗ ਹੈਗਾ ਦੋਸਤੋ ਬਲੈਕ ਦੇ ਵਿੱਚ ਹੈਗਾ, ਕਲਰ ਕੰਬੀਨੇਸ਼ਨ ਤੁਸੀਂ ਵੇਖ ਸਕਦੇ ਹੋ। ਹਵਾਨੇ ਤੇ ਜਿਹੜਾ ਨਿਸ਼ਾਨ ਵਾਈਟ ਹੈਗਾ ਤੇ ਜਿਹੜੀ ਥਣਾਂ ਦੀ ਦੋਸਤੋ ਸ਼ੇਪ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਮੁੱਠੀ ਭਰ ਥਣ ਏ, ਬਿਲਕੁਲ ਬਰਾਬਰ ਥਣ ਨੇ ਦੋਸਤੋ, ਚੰਗਾ ਵਧੀਆ ਸਟਰਕਚਰ ਆ ਵਹਿੜ ਦਾ। ਬਾਕੀ ਹਾਂਜੀ ਹਾਂਜੀ, ਸੋ ਵਧੀਆ ਚੰਗੀ ਵਹਿੜ ਹੈਗੀ ਆ ਦੋਸਤੋ।
ਐ ਠੰਡੀ ਸੀਲ ਹੈ ਵੀਰ ਜੀ। ਇਹਦਾ ਮੁੱਲ ਵੀਰ ਜੀ ਚਾਲੀ ਹਜ਼ਾਰ ਰੁਪਈਆ।
ਚਾਲੀ ਹਜ਼ਾਰ ਰੁਪਈਆ ਦੋਸਤੋ ਇਸ ਦੀ ਡਿਮਾਂਡ ਵੀਰ ਹੋਣਾ ਕੀਤੀ ਆ, ਤੇ ਮੌਕੇ ਤੇ ਮਾਨਤਾਨ ਹੋ ਜਾਣਗੇ ਵੀਰ।
ਹਾਂਜੀ, ਮਾਨਤਾਨ ਹੋ ਜੂ।
ਠੀਕ ਆ। ਸੋ ਮਾਨਤਾਨ ਦੋਸਤੋ ਹੋ ਜਾਣਗੇ ਵੀਰ ਹੋਣਾ ਨੇ ਦੱਸਿਆ। ਬਾਕੀ ਵਹਿੜ ਚੰਗੀ ਆ, ਜਗਰੂ ਵੀਰ ਜੀ ਨੂੰ ਖੋਲ ਕੇ ਆਪਾਂ ਜ਼ਰੂਰ ਤੋਰ ਲਈਏ। ਬਾਕੀ ਕਿਸਾਨ ਵੀਰੋ ਅੱਠ ਦਿਨ ਹਜੇ ਇਸਨੇ ਆਰਾਮ ਨਾਲ ਲੈ ਜਾਣੇ ਆ। ਬਹੁਤ ਚੰਗੀ ਸੋਹਣੀ ਬੂਥੀ ਆਕਾਰ ਵੇਖ ਲਓ ਤੁਸੀਂ, ਸਟਰਕਚਰ ਜਿਹੜਾ ਵਧੀਆ ਵੇਖ ਲਓ, ਕੱਦ ਵਾਈਜ਼ ਵੀ ਚੰਗੀ ਹੈਗੀ ਆ, ਮੀਡੀਅਮ ਕੱਦ ਹੈਗਾ ਦੋਸਤੋ। ਬਾਕੀ ਕ੍ਰੋਸ ਦੇ ਵਿੱਚ ਹੈਗੀ ਆ, ਹਵਾਨੇ ਦੀ ਸ਼ੇਪ, ਹਵਾਨੇ ਦੀ ਬਣਤਰ ਚੰਗੀ ਸੋਹਣੀ, ਅਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਬਿਲਕੁਲ ਸਾਫ਼ ਅਡਰ ਹੈਗਾ।
ਠੀਕ ਆ। ਸੋ ਜਗਰੂਪ ਵੀਰ ਜੀ, ਆ ਦੂਜੇ ਨੰਬਰ ਤੇ ਜਿਹੜੀ ਵਹਿੜ ਆ ਗਈ ਆ, ਇਹਦੀ ਵੀ ਸਾਨੂੰ ਦੱਸਿਓ ਵੀ ਜਾਣਕਾਰੀ ਵੀ ਇਹ ਕਿੰਨਵਾਂ ਸੂਆ ਆਪਣੇ ਕੋਲ ਸੂਣ ਜਾ ਰਹੀ ਹੈ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਸੂਣ ਜਾ ਰਹੀ ਹੈ,
ਦੂਜਾ ਸੂਆ ਸੂਣ ਜਾ ਰਹੀ ਹੈ। ਠੀਕ ਆ। ਸੋ ਕਿਸਾਨ ਵੀਰੋ, ਦੂਜਾ ਸੂਆ ਸੂਣ ਜਾ ਰਹੀ ਹੈ ਤੇ ਜਗਰੂਪ ਵੀਰ ਜੀ ਕਿੰਨੇ ਕੁ ਦਿਨ ਲੈ ਜੇ ਹਜੇ ਹੋਰ?
ਅੱਠ ਦਿਨ ਲੈ ਜੂ ਵੀਰ ਜੀ।
ਠੀਕ ਆ ਜੀ, ਅੱਠ ਦਿਨ ਲੈ ਜੇਗੀ। ਬਾਕੀ ਦੋਸਤੋ ਅਡਰ ਇਸ ਦਾ ਵੀ ਵਹਿੜ ਦਾ ਵੀ ਚੰਗਾ ਹੈਗਾ, ਕੋਈ ਉਨੀ ਕੀ ਹੋਵੇ ਤਾਂ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸਣ ਯੋਗ ਆ, ਤੁਹਾਨੂੰ ਜ਼ਰੂਰ ਦੱਸਾਂਗੇ ਜੇ ਕੋਈ ਕਮੀ ਪੇਸ਼ੀ ਆਪਾਂ ਨੂੰ ਲੱਗੀ ਪਾਈ ਗਈ। ਢਿੱਲ ਢੁੱਲ ਵੀ ਕਾਫੀ ਜ਼ਿਆਦਾ ਹੈਗੀ ਆ। ਬਾਕੀ ਵੀਰ ਜੀ ਮਾੜਾ ਜਿਹਾ ਜ਼ਰੂਰ ਦਿਖਾ ਦਿਓ ਜੇ ਢਿੱਲ ਢੁੱਲ ਦਾ ਇਹਦਾ ਹਵਾਨੇ ਦੀ ਦਾ, ਢਿੱਲਾਂ ਕਾਫੀ ਜ਼ਿਆਦੀਆਂ ਨੇ। ਤੇ ਅੱਠ ਦਿਨ ਤਕਰੀਬਨ ਵੀਰ ਹੋਣਾ ਦੱਸਿਆ ਵੀ ਅੱਠ ਕੁ ਦਿਨ ਵੀਰ ਜੀ ਲੈ ਜੂਗੀ ਜਾਂ ਜ਼ਿਆਦਾ ਦਿਨ?
ਹਾਂਜੀ, ਲੈ ਜੂ ਵੀਰ ਜੀ, ਅੱਠ ਕੁ ਦਿਨ ਖੜੂਗੀ।
ਠੀਕ ਆ ਜੀ। ਬਾਕੀ ਦੋਸਤੋ ਆਹ ਇਸ ਦਾ ਜਿਹੜਾ ਮੂੰਹ ਮੱਥਾ ਹੈਗਾ ਤੁਸੀਂ ਜੀ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਠੀਕ ਆ ਜੀ। ਇਸ ਦਾ ਦੁੱਧ ਵੀ ਵੀਰ ਜੀ ਕੋਈ ਦੱਸਿਆ ਦੁੱਸਿਆ ਪਹਿਲੇ ਸੂਬੇ ਜਾਂ ਇਸ ਵਾਰ ਕੋਈ ਉਮੀਦ ਕਿੰਨਾ ਕੁ ਦੇ ਦੇਗੀ?
ਇਹ ਵੀਰ ਜੀ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂਗੀ ਰਮਾਨ ਨਾਲ।
ਠੀਕ ਹੈ ਜੀ, ਸੋਲਾਂ ਸਤਾਰਾਂ ਲੀਟਰ।
ਹਾਂਜੀ
ਠੀਕ ਹੈ ਜੀ। ਤੇ ਪਹਿਲੀ ਵੈੜ ਵੀ ਦੁੱਧ ਨੂੰ ਚੰਗੀ ਹੈ, ਜੇ ਕਿਸੇ ਆਮ ਆਪਣੇ ਜ਼ਿਮੀਂਦਾਰ ਨੇ ਘਰੇ ਰੱਖਣੀ ਆ, ਘਰੇ ਰੱਖਣ ਨੂੰ ਚੰਗੀਆਂ ਵਧੀਆ।
ਹਾਂਜੀ, ਚੰਗੀ ਵਧੀਆ ਜੀ, ਰੱਖਣ ਵਾਲੀਆਂ ਦੋਵੇਂ ਵਧੀਆ ਘਰ ਰੱਖਣ ਵਾਲੀਆਂ ਜੀ।
ਠੀਕ ਆ। ਥੋੜ੍ਹੀਆਂ ਜਿਹੇ ਇਹਦੇ 'ਚ ਕ੍ਰੋਸ ਆ ਜਾਂਦੀ ਹੈ ਬਰੀਡ, ਅੱਗੇ ਗਰਮੀ ਦੇ ਵਿੱਚ ਵੀ ਕਿਤੇ ਨਾ ਕਿਤੇ ਬੈਨੀਫਿਟ ਜਿਹੜਾ ਘਰੇ ਲੈ ਕੇ ਜਾਂਦਾ ਆਪਣਾ ਵੀਰ ਕੋਈ ਰੱਖਣ ਨੂੰ।
ਹਾਂ, ਜੇ ਗਰਮੀ ਰੱਖਣੀ ਦੋਵੇਂ ਗਾਵਾਂ ਚੰਗੀਆਂ ਘਰੇ।
ਠੀਕ ਆ। ਤੇ ਮੁੱਲ ਜਗਰੂ ਵੀਰ ਕੀ ਕਰ ਰਹੇ ਇਹਦਾ?
ਇਹਦਾ ਵੀਰ ਜੀ ਸੈਂਤੀ ਹਜ਼ਾਰ।
ਸੈਂਤੀ ਹਜ਼ਾਰ ਰੁਪਈਆ। ਠੀਕ ਆ ਜੀ। ਮਾਣ ਤਾਨ ਦੋਨਾਂ ਵਿੱਚ ਖੁੱਲ੍ਹ ਕੇ ਜਿੰਨਾ ਹੋਣਾ ਹੋਇਆ ਜ਼ਰੂਰ ਹੋਵੇਗਾ।
ਹਾਂਜੀ, ਜ਼ਰੂਰ ਹੋਊਗਾ ਜੀ।
ਠੀਕ ਆ ਜੀ। ਸੋ ਇਸ ਨੂੰ ਵੀਰ ਜੀ ਖੋਲ੍ਹ ਕੇ ਆਪਾਂ ਜ਼ਰੂਰ ਦਿਖਾ ਦਈਏ ਵੀਰਾਂ ਨੂੰ। ਬਾਕੀ ਕਿਸਾਨ ਵੀਰੋ ਵਧੀਆ ਚੰਗੇ ਵਾਜਬ ਰੇਟ ਨੇ ਵੀਰ ਹੋਣਾ ਦੇ, ਆਪਾਂ ਪਹਿਲਾਂ ਵੀ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਨੇ, ਆ ਚੰਗੇ ਪਸ਼ੂ ਆਉਂਦੇ ਨੇ, ਦੋ ਜਿਹੜੇ ਐਨੀਮਲ ਸੀਗੇ ਲੈ ਕੇ ਆਉਂਦੇ ਨੇ ਇਸ ਵਾਰ, ਤੇ ਚੰਗੇ ਗਾਵਾਂ ਨੇ ਦੋਸਤੋ, ਜਿੱਥੋਂ ਤੱਕ ਮੈਂ ਦੇਖ ਰਿਹਾ ਰੇਟ ਦੇ ਹਿਸਾਬ ਨਾਲ ਵੀ ਚੰਗੀਆਂ ਨੇ। ਬਾਕੀ ਹੈ ਕ੍ਰੋਸ ਦੇ ਵਿੱਚ ਆ, ਬਰੀਡ ਕ੍ਰੋਸ ਦੇ ਵਿੱਚ ਹੈਗੀ ਆ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਉਂਦੀ ਆ ਉਹ ਜ਼ਰੂਰ ਆ ਵੀਰ ਹੋਣਾ ਦੇ ਜਿਹੜੇ ਮੋਬਾਇਲ ਨੰਬਰ ਦੋਸਤੋ ਤੁਸੀਂ ਵੇਖ ਸਕਦੇ ਹੋ ਫਲੈਕਸ ਦੇ ਵਿੱਚ, ਵੀਰ ਹੋਣਾ ਦਾ ਜਿਹੜਾ ਨੰਬਰ ਤੇ ਏਰੀਆ ਹੈਗਾ, ਲੋਕੇਸ਼ਨ ਉਹ ਵੀਰ ਹੋਣਾ ਦੀ ਦੱਸੀ ਗਈ ਆ, ਉਹ ਤੁਸੀਂ ਜ਼ਰੂਰ ਕੰਟੈਕਟ ਕਰਕੇ ਕਿਸੇ ਟਾਈਮ ਸਮੇਂ ਵੀ ਵੀਰ ਹੋਣਾ ਦੇ ਕੋਲ ਤੁਸੀਂ ਪਹੁੰਚ ਕਰ ਸਕਦੇ ਹੋ। ਸੋ ਚੰਗੀਆਂ ਵਹਿੜਾਂ ਨੇ, ਬਾਕੀ ਤੁਸੀਂ ਵੀਰ ਹੋਣਾ ਦੇ ਨਾਲ ਕੰਟੈਕਟ ਕਰਕੇ ਮੁੱਲ ਜਿੱਥੋਂ ਤੱਕ ਹੋਇਆ ਵੀਰ ਹੋਣਾ ਨੂੰ ਪੜਤੇ 'ਚ ਹੋਇਆ ਤੇ ਜ਼ਰੂਰ ਸੌਦਾ ਤੁਹਾਡੇ ਨਾਲ ਕਰ ਲੈਣਗੇ। ਬਾਕੀ ਦੋਸਤੋ ਜਿਹੜੀ ਥਣਾਂ ਦਾ ਆਕਾਰ ਆ, ਇੱਕ ਵਾਰੀ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਫੇਰ ਬਿਲਕੁਲ ਨਜ਼ਦੀਕ ਤੋਂ ਦਿਖਾ ਦਿੰਨੇ ਆ।